ਈ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਅੰਜਨ ਤਕੋਰ ਤਾੜੀਵਾਲ ਪੈਂਦੇ ਜਿਹੜੀ ਬੱਚੀ ਦੀ ਮੌਤ ਹੋ ਗਈ ਤੁਹਾਡੇ ਕਰਕੇ ਸੀ ਮੇਰੀ ਨਾ ਲੱਗਦੀ ਬਹੁਤ ਕਿਵੇਂ ਹੋਈ ਸਾਨੂੰ ਕੋਈ ਪਤਾ ਨਹੀਂ ਲੱਗਾ ਅਸੀਂ ਥੱਲੇ ਦੋਨੇ ਜੀ ਆ ਪੋਤਾ ਮੇਰਾ ਮੇਰੇ ਨਾਲ ਸੁਤਾਏ ਦੋਨੇ ਜੀ ਉੱਤੇ ਆ ਸਾਨੂੰ 4:30 ਵਜੇ ਸਵੇਰੇ ਦੱਸਿਆ ਉਹਨੇ ਮੁੰਡੇ ਨੇ ਉਤੋਂ ਆਇਆ ਅਰਲੀ ਰਾਮਾ ਦਾ ਸਾਨੂੰ ਫੇਰ ਵੀ ਨਹੀਂ ਪਤਾ ਤੁਹਾਡਾ ਲੜਕਾ ਹਾਂਜੀ ਲੜਕਾ ਅੱਜ ਅੱਜ 10 ਦਿਨ ਹੋਏ ਬਾਹਰੋਂ ਇਟਲੀ ਆਇਰੋ 1 ਸਾਲ ਤੇ 4 ਮਹੀਨੇ ਬਾਅਦ ਉਧਰੋਂ ਬਾਹਰੋਂ ਆ ਗਿਆ ਟੈਕਟ ਵੀ ਇਹਨੇ ਨਾ ਨੇ ਰੱਖੀ ਉਹਦੀ ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ ਇਹਨੇ ਕੀ ਕੀਤਾ ਕੀ ਨਹੀਂ ਲੜਕੀ ਬਿਲਕੁਲ ਸਿਆ ਹੋਏ ਤਾਂ ਸਾਢੇ 4 ਵਜੇ ਦਾ ਤਾਂ ਘਰੋਂ ਨਿਕਲ ਗਿਆ ਉਦੋਂ ਹੀ ਇਹ ਮਰ ਗਈ ਆ ਤੇ ਮੈਂ ਵੀ ਮਰ ਜਾਣਾ ਉਦੋਂ ਹੀ ਚੱਲ ਗਿਆ ਘਰੋਂ ਇਹਦਾ ਵੀ ਪ੍ਰੋਬਲਮ ਦੇ ਵਿੱਚ ਕੋਈ ਨਾ ਦੋਨਾ ਦੀ ਟੀਨੀਆਂ ਦੀ ਬਲੈਸ਼ਰਿੰਗ ਦਾ ਸੀਗਾ ਕਲੇਸ ਰਿੰਦਾ ਸੀ ਕਲੇਸ ਰਿੰਦਾ ਸੀ ਕੀ ਕੰਮ ਸੀ ਕਾਰਨ ਚਗਾਏ ਕੁੜੀ ਦੇ ਦੀਦਨ ਬਦਲੇ ਸੀ ਉਹ ਮੁੰਡੇ ਕੋ ਰਿਕਾਰਡਿੰਗਾਂ ਸਾਰੀਆਂ ਹੀ ਸੀ ਉਹ ਮੁੰਡਾ ਕਹਿੰਦਾ ਮੈਂ ਸਾਰੇ ਪ੍ਰੂਫ ਦਿੰਨਾ ਮੇਰੇ ਬਾਹਰ ਮੁੰਡੇ ਨੂੰ ਦਿੰਦਾ ਸੀ ਪ੍ਰੂਫ ਪ੍ਰੂਫ ਉਹਨੂੰ ਸਾਰੇ ਦਿੰਦਾ ਸੀ ਤੁਹਾਡੀ ਕਹਿਣ ਦਾ ਭਾਵ ਇਹ ਤੁਹਾਡੀ ਨੋ ਦੇ ਕਿਸੇ ਗੈਰ ਮੁੰਡੇ ਦੇ ਨਾਲ ਮੇਰੇ ਸਕੇ ਭਤੀਜੇ ਨਾਲ ਮੇਰੇ ਸਕੇ ਭਤੀਜੇ ਹਾਂ ਜਿਹੜਾ ਇੱਥੇ ਰਹਿ ਕੇ ਉਹਦੇ ਨਾਲ ਸੀ ਗੱਲਾਂ ਇੱਥੋਂ ਵੱਧ ਗਈਆਂ ਮੁੰਡੇ ਨੇ ਸਾਰਾ ਕੁਝ ਦੱਸ ਦਿੱਤਾ ਹੁਣ ਵੀ ਆਇਆ ਉਹਦੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਆ ਰਾਜਵਿੰਦਰ ਨੂੰ ਵੀ ਉਹਨੇ ਦਿਖਾਈ ਆ ਕਹਿੰਦਾ ਜੇ ਜੇ ਮੇਰੀ ਰਾਜਵੀਰ ਨੂੰ ਕੁਝ ਹੋ ਗਿਆ ਮੇਰੀ ਰਾਜਵੀਰ ਨੂੰ ਮੈਂ ਪੈਣ ਚੋਦਾ ਤੈਨੂੰ ਨਹੀਂ ਛੱਡਣਾ ਤੈਨੂੰ ਮੈਂ ਮਾਰ ਦੇਣਾ ਮੇਰੀ ਰਾਜਵੀਰ ਮੈਂ ਖੰਡਨੀ ਆ ਮੈਂ ਖੰਡਨੀ ਆ ਕਹਿੰਦਾ ਮੇਰੀ ਰਾਜਵੀਰ ਆ ਮੇਰਾ ਭਤੀਜਾ ਇਦਾਂ ਕਹਿੰਦਾ ਸੀ ਭਤੀਜਾ ਕੀ ਨੌਰ ਕਿਹਦਾ ਪੁੱਤ ਉਹਦਾ ਨਾਮ ਹੈਗਾ ਗਰਜੀਤ ਸਿੰਘ ਜੀਤਾ ਪਿੰਡ ਨੌਲੀ ਇੱਥੇ ਤੁਹਾਡਾ ਗੁਰਿੰਦਰ ਆ ਮੇਰੇ ਕੋ 2 ਮਹੀਨੇ ਰਿਹਾ ਇਸੇ ਦੌਰਾਨ ਹੀ ਉਹਨਾਂ ਦੀ ਗੱਲਬਾਤ ਹੋਈ ਸੀ ਹਾਂ ਐਸੇ ਇੱਥੇ ਕਿਤੇ ਗੱਲਬਾਤ ਹੋ ਗਈ ਮੈਨੂੰ ਕੋਈ ਪਤਾ ਨਹੀਂ ਠੀਕ ਹਾਂ ਜਦੋਂ ਤੁਹਾਡਾ ਲੜਕਾ ਤੁਜਵਾਲੇ ਤੋਂ ਉੱਤਰ ਕੇ ਆਉਂਦਾ ਉਹਨੇ ਤੁਹਾਨੂੰ ਕੋਈ ਗੱਲ ਦੱਸੀ ਹੋਵੇ ਵੀ ਸਵੇਰੇ ਹਾਂ ਉਹਨੇ ਇਹੋ ਦੱਸਿਆ ਵੀ ਉਹ ਮੁੱਕ ਗਈ ਆ ਅਸੀਂ ਉਸ ਵੇਲੇ ਭੱਜੇ ਗਏ ਆ ਰੋਂਦੇ ਖੱਪਦੇ ਦੋਨੇ ਜੀ ਜਦੋਂ ਜਾ ਕੇ ਦੇਖਿਆ ਉਹ ਠੰਡੀ ਪਈ ਆ ਉਸ ਵੇਲੇ ਇਹ ਗਾਲਾ ਲਾ ਪਿਆ ਕੱਢਣਾ ਉਹਨੇ ਫੜ ਕੇ ਆਪਣੇ ਪੇਰ ਨੂੰ ਢਾਲ ਲਿਆ ਉਹ ਇਹਨੂੰ ਕੋਟਨ ਟੈਪ ਆ ਮੈਂ ਬਾਹਰ ਇਹਨੂੰ ਅੰਦਰ ਧੱਕੇ ਮਾਰ ਕੇ ਉਹਨੂੰ ਕੱਢ ਕੇ ਮੈਂ ਕਿਹਾ ਤੂੰ ਅੰਦਰ ਰਹਿ ਮੈਂ ਬਾਹਰ ਆਪਣੇ ਵੱਡੇ ਮੁੰਡੇ ਨੂੰ ਫੋਨ ਲਾਤਾ ਉਹ ਵੀ ਰੋਣ ਖਵਣ ਲੱ ਪਿਆ ਫਿਰ ਰਾਜਵੀਰ ਨੇ ਕੀ ਕੰਮ ਕੀਤਾ ਜਦੋਂ ਤੁਹਾਡੇ ਲੜਕਾ ਬਾਹਰ ਆਇਆ ਸੀਗਾ ਉਹਨੇ ਆ ਕੇ ਤੁਹਾਡੇ ਨਾਲ ਕੋਈ ਜਿਗਰ ਕੀਤਾ ਸੀ ਕੋਈ ਜਿਗਰ ਨਹੀਂ 3 ਵਜੇ ਆਇਆ 3 ਵਜੇ ਜਦੋਂ ਉਹ ਆਇਆ ਬਾਹਰ ਉਹਦਾ ਹੀ ਉਹ ਥੋੜਿਆਂ ਦੇ ਚੱਲ ਗਿਆ ਆਪਣੇ ਨੂੰ ਗੱਡੀ ਚੱਕੀ ਸਾਨੂੰ ਕੋਈ ਨਹੀਂ ਉਹਨੇ ਦੱਸਿਆ ਪੁੱਛਿਆ ਪਾਸਕੋਰਡ ਆਪਣਾ ਫੜਾ ਗਿਆ ਸਾਨੂੰ بیا ਮੇਰਾ ਪਾਸਕੋਰਡ ਰੱਖ ਲਾ ਆ ਭੱਜ ਗਿਆ ਉੱਥੇ ਉਸ ਸਾਡੇ ਨਾਲ ਗੱਲ ਨਹੀਂ ਕੋਈ ਕੀਤੀ ਉੱਥੇ ਉਹਦੀ ਮਾਂ ਨੂੰ ਪਤਾ ਹੋਊਗਾ ਸਾਨੂੰ ਪਰ ਉਹ ਮੁੜ ਕੇ ਆਣ ਕੇ ਦੱਸਿਆ ਕਿ ਮੈਂ ਉੱਥੇ ਕਿਟਾਪਾ ਬੜਾ ਚੜਿਆ ਤੇ ਇੱਥੇ ਵੀ ਕਿਟਾਪਾ ਬਹੁਤ ਚੜਿਆ ਇਹ ਭੱਜ ਗਈ ਡਰਦੀ ਇਹ ਕਹਿੰਦੀ ਮੈਨੂੰ ਮਾਰ ਦੇਣਾ ਮੈਨੂੰ ਕਹਿੰਦੀ ਮੰਮੀ ਡੰਡੇ ਲਪੋ ਦੇ ਮੈਂ ਕਹਾ ਮੈਂ ਡੰਡੇ ਨਹੀਂ ਲਪਾਉਣੇ ਤੇਰੀਆਂ ਕੀਤੀਆਂ ਤੂੰ ਭੌਗਤ ਕਹਿੰਦੀ ਮੰਮੀ ਮੇਤੋਂ ਗਲਤੀ ਹੋ ਗਈ ਮੈਂ ਮੰਨਦੀ ਆਂ ਅਸੀਂ ਆਪਣੀ ਲੋ ਨੂੰ ਇਸੇ ਔਰਤ ਦੀ ਕੁਛ ਨਹੀਂ ਬਹੁਤ ਕੋਸ਼ਿਸ਼ ਬਹੁਤ ਕੋਸ਼ਿਸ਼ ਕੀਤੀ ਬੜਾ ਸਮਝਾਇਆ ਉਹ ਸਮਝੀ ਨਹੀਂ ਹਾਟ ਗਈ ਸੀਗੀ ਫੋਨ ਕਰਨੋਂ ਹੋਲੀਂਗੇ ਵਾਲੇ ਦਿਨ ਤੋਂ ਫੇਰ ਇਹਨਾਂ ਦਾ ਫੋਨ ਲਾ ਪਿਆ ਚੱਲਣ ਅਸੀਂ ਹੁਣ ਆਨੰਦਪੁਰ ਸਾਹਿਬ ਕੋਂਟਿਕਾ ਨਾ ਗਏ ਸੀ ਮਗਰੋਂ ਫੇਰ ਫੋਨ ਕਰਕੇ ਮੁੰਡੇ ਨੂੰ ਉਧਰ ਉਧਰ ਹੀ ਗੱਲਾਂ ਬਾਤਾਂ ਕੀਤੀਆਂ ਜਿਹੜੇ ਤੁਹਾਡੇ ਪਤੀ ਜੀ ਨਾਲ ਜੈਨ ਸੁਬਦ ਸੀ ਇੱਥੇ ਵੀ ਆਉਂਦਾ ਸੀਗਾ ਹਾਂਜੀ ਇੱਥੇ ਵੀ ਆਉਂਦਾ ਸੀ ਆਉਂਦਾ ਸੀ ਇੱਥੇ ਵੀ ਇੱਥੇ ਵੀ ਆਉਂਦਾ ਸੀ ਪਰ ਮੇਰਾ ਕਾਰ ਇਸ ਵੇਲੇ ਬਰਬਾਦਕ ਹੋ ਗਿਆ ਹੁਣ ਸਾਨੂੰ ਕਹਿੰਦੇ ਤੁਸੀਂ ਸਾਡੀ ਧੀ ਮਾਰ ਦਿੱਤੀ ਅਸੀਂ ਕਿੱਦਾਂ ਮਾਰ ਦਿੱਤੀ ਤੁਸੀਂ ਆਪਣੀ ਧੀ ਦੀ ਗਲਤੀ ਸਮਝੋ ਮਾਂ ਨੂੰ ਬਹੁਤ ਵੀ ਰਿਸਦਿਆ ਆ ਇਹ ਮੰਨੀ ਨਹੀਂ ਭੈਣ ਜੀ ਮੰਨੀ ਨਹੀਂ ਗੀ ਇਹਨੇ ਇੱਕ ਨਹੀਂ ਸਾਡੀ ਮੰਨੀ ਪੈਂਕੇ ਨੇ ਇੱਥੇ ਬਹਿ ਕੇ ਇਹਨਾਂ ਨੂੰ ਕਹਿਣਾ ਤੁਹਾਡੀ ਧੀ ਗਲਤ ਆ ਤੁਸੀਂ ਮੰਨਜੋ ਹਜੇ ਵੀ ਮੈਨੂੰ ਮੁੰਡੇ ਨੇ ਸਬੂਤ ਦਿਖਾ ਲਿਆ ਪੈਂਕੇ ਨੂੰ ਜਲੰਧਰ ਛੱਡ ਕੇ ਉੱਥੇ ਦਿਖਾ ਲੇ ਸਾਰੇ ਇਹ ਫੇਰ ਵੀ ਨਹੀਂ ਮੰਨੇ ਸਾਡੇ ਇੱਥੇ ਲਜਾਮ ਪਾਉਂਦਾ ਆ ਸਾਡੇ ਉਹਦੇ ਮਾਂ ਤੇ ਲਾਉਂਦੇ ਆ ਉਹਦੇ ਮਾਂ ਤੇ ਸਾਡੇ ਤੇ ਲਜਾਮ ਲਾਉਂਦੇ ਵੀ ਸਾਡੀ ਧੀ ਇਹਨਾਂ ਨੇ ਮਾਰੀ ਆ ਅਹੀਂ ਤਾਂ ਆਪ ਇਹ ਜਿੱਦਾਂ ਕਹਿੰਦੇ ਹੁੰਦੇ ਨੇ ਠੀਕ ਨਹੀਂ ਰਹਿੰਦੇ ਬਿਮਾਰ ਅਸੀਂ ਰਹਿੰਨੇ ਅਸੀਂ ਕੀ ਉਹਨੂੰ ਮਾਰਨਾ ਅਹੀਂ ਤਾਂ ਸੁਨਾਲ ਟੱਪਣੇ ਮੁੰਡੇ ਨੂੰ ਵੱਢਦੇ ਆ ਤੂੰ ਇਹ ਕੰਮ ਕਿਉਂ ਕੀਤਾ ਉਹ ਕਹਿੰਦਾ ਇਨਫਾ ਲੈ ਲਿਆ ਫਾਇਸ ਸਾਨੂੰ ਕਹਿੰਦਾ ਕਹਿੰਦਾ ਇਨਫਾ ਲੈ ਲਿਆ ਅੱਗੇ ਮਹਾਰਾਜ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ ਬੱਚਾ ਕਿੱਥੇ ਉਹਨਾਂ ਨੂੰ ਕੋਈ ਮੋਬਾਈਲ ਤੁਹਾਡੀ ਕਲਪਾ ਦਾ ਗੱਲ ਆ ਦੇਖੋ ਹਣ ਫੋਨ ਆਉਂਦਾ ਸੀ ਪਿੰਕੇ ਦੀ ਗੱਲ ਹੁੰਦੀ ਹੈ ਚੌਧਰੀ ਦੀ ਹਾਂ ਹਣੇ ਹੋ ਤਾਂ ਕੀ ਆਂੰਦਾ ਮੈਂ ਮਰ ਜਾਣਾ ਮੈਂ ਮਰ ਜਾਣਾ ਆਪਾਂ ਨੂੰ ਕਿਹਾ ਵੀ ਜੇ ਤੂੰ ਇਹੇ ਕੰਮ ਕਰਾ ਕੇ ਮਰ ਗਿਆ ਤੇ ਤੂੰ ਮਰਨਾ ਉਹਦੇ ਨਾਲ ਹੀ ਮਰ ਜਾਂਦਾ ਮਰਨਾ ਕਿਉਂ ਜਦ ਤੂੰ ਇਹ ਗਲਤੀ ਕੀਤੀ ਆ ਤੇ ਕਾਨੂੰਨ ਦਾ ਸਾਹਮਣਾ ਕਰੇ ਹਾਂ ਹਾਂਜੀ ਕਾਨੂੰਨ ਦਾ ਸਾਹਮਣਾ ਕਰੇ ਸਹੀ ਗੱਲ ਆ ਹਾਂਜੀ ਠੀਕ ਹੈ ਜੀ ਜਦ ਕਿ ਕਹਿੰਦੀ ਜਿਹੜੀ ਬੱਚੀ ਦੀ ਮੋਟਰੋਈਆ ਕਿਵੇਂ ਹੋਈ ਆ ਕਿੱਦੋਂ ਹੋਈ ਆ ਸਰ ਜਦੋਂ ਮੈਂ ਸਵੇਰੇ ਆਈਆਂ ਇਹ ਨਹੀਂ ਮੈਨੂੰ ਪਤਾ ਰਾਤ ਦੀ 10:30 11 ਵਜੇ ਦੀ ਮੌਤ ਹੋਈ ਆ ਮੈਨੂੰ ਕੰਡੋ ਜਦੋਂ ਮਤਲਬ ਫੋਨ ਆਇਆ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਦੇ ਘਰ ਪਤਾ ਕਰਕੇ ਆ ਤੇ ਮੈਂ ਆਈ ਆ ਇਹਨਾਂ ਦੇ ਘਰ ਕੋਈ ਕਿਰੀ ਕਰਨ ਦਾ ਨਹੀਂ ਸੀ ਤੇ ਮੈਂ ਆਣ ਕੇ ਜਦ ਦਿਖਾ ਤੇ ਦੀ ਸੱਸ ਜੀ ਤੋਂ ਬਾਹਰ ਨਿਕਲੀ ਤੇ ਫਿਰ ਮੈਂ ਜਦੋਂ ਅੰਦਰ ਆਈ ਮੈਂ ਕਹੀ ਕਿ ਗੱਲ ਨੂੰ ਕਹਿੰਦੀ ਆ ਤੇ ਦੱਸਾ ਫਿਰ ਮੈਨੂੰ ਉਹ ਘੁੱਟੇ ਲੈ ਕੇ ਦਿਖਾ ਲਿਆ ਉਹਨੇ ਤੇ ਮੈਂ ਆਣ ਕੇ ਦੇਖਿਆ ਤੇ ਇਹ ਥੱਲੇ ਲੰਮੀ ਪਾਈ ਸੀ ਕੋਈ ਤਿੰਨੀ ਪਰਵਦੀ ਐ ਨੀ ਛੋਟੀ ਜੀ ਕੱਲ ਦੇ ਨਾਲ ਇਹ ਕੋਈ ਰਬੜ ਦੀ ਗੁੱਡੀ ਸੀ ਜਿਹਦੇ ਨਾਲੇ ਨੇ ਮੌਤ ਹੋ ਜਾਣਾ ਸੀ ਵੀ ਜਾਲ ਦੀ ਕਿੱਡੀ ਜੀ ਵਾਂਗ ਹੋਈ ਛੋਟੀ ਤੇ ਉਹ ਹੋ ਰਿਹਾ ਮੋੜ ਕੇ ਮੇਰੀ ਆਈ ਤੂੰ ਇਹਨੇ ਸਾਸਨ ਸੋਹਰੇ ਨੇ ਚੱਕ ਕੇ ਬੈੱਡ ਤੇ ਪਾਈ ਛੋਟੀ ਕੀ ਲੱਗਦੀ ਸੀ ਮੇਰੀ ਪੁੱਤ ਜੀ ਲੱਗਦੀ ਸੀ ਜੀ ਮੇਰੇ ਮਾਮਾ ਜੀ ਦੀ ਪੁੱਤ ਸੀ ਇਥੇ ਵਿਆਹੀ ਸੀ ਮੇਹੀ ਇਥੇ ਵੀ ਐਣੀ ਵਿਆਹ ਕਿਦੋਂ ਹੋਇਆ ਸੀ ਵਿਆਹ ਹੋਇਆ ਇਹਦੇ 11-12 ਸਾਲ ਹੋ ਗਏ ਕਿਨੇ ਬੱਚੇ ਦੋ ਬੱਚੇ ਆ ਇੱਕ ਬੇਟਾ ਆ 9 ਸਾਲ ਦਾ ਕਿ ਕੁਧੀਆਂ ਪੌਣ ਇੱਕ ਦੋ ਡੇਢ ਕਿੱਥੀ ਸੀਗਾ ਹਾਂਜੀ ਤੁਹਾਡਾ ਪੌਣ ਕਿੱਥੀ ਸੀਗਾ ਇਹ ਪਹਿਲਾ ਵਾਰ ਗਿਆ ਸੀਗਾ ਸਾਨੂੰ ਤਾਂ ਇਹਦਾ ਵੀ ਨਹੀਂ ਪਤਾ ਮੈਨੂੰ ਤੇ ਸਵੇਰੇ ਪਤਾ ਲੱਗਾ ਉਹ ਕਹਿੰਦੇ ਪਹਿਲੀ ਤਰੀਕ ਨੂੰ ਆਏਗਾ ਪਹਿਲੀ ਤਰੀਕ ਨੂੰ ਆਏ ਸਾਨੂੰ ਐਦਾਂ ਨਹੀਂ ਮੈਨੂੰ ਸਵੇਰੇ ਪਤਾ ਲੱਗਾ ਕਿ ਤੁਸੀਂ ਘਰ ਆਈਆਂ ਤੇ ਆਣ ਕੀ ਮਤਲਬ ਜੀ ਮੰਮੀ ਨੇ ਦੱਸਿਆ ਮੈਨੂੰ ਵੀ ਉਹ ਆਇਆ ਹੈ ਤੇ ਮੈਂ ਕਿਹਾ ਹੁਣ ਕਿੱਥੇ ਆ ਕਹਿੰਦੇ ਕਿ ਉਹ ਭੱਜ ਗਿਆ ਗੱਡੀ ਲੈ ਕੇ ਤੇ ਮੈਂ ਕਿਹਾ ਫਿਰ ਉਹਨੂੰ ਭੱਜਣ ਦੀ ਕੀ ਲੋੜ ਸੀ ਜੇ ਉਹਨੇ ਕੋਈ ਨਹੀਂ ਸੀ ਘਰ ਆ ਕੀਤਾ ਤੁ ਫਿਰ ਮੈਂ ਬਾਅਦ ਵਿੱਚ ਚਲੀ ਗਈਆਂ ਫਿਰ ਜਰੂਰੀ ਆਈ ਉਹਦੀ ਪਿੱਛੇ ਫਿਰ ਆਈ ਪਰਿਵਾਰ ਨੇ ਕੀ ਦੱਸਿਆ ਤੁਹਾਨੂੰ ਮੌਕੇ ਬਈ ਪਰਿਵਾਰ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ ਪਹਾੜਿਆ ਪਹਾੜ ਤੁਸੀਂ ਆ ਵੀ ਦੇਖ ਲੈਣਾ ਕਿੰਨੀ ਦੇ ਨਾਲ ਪਹਾੜ ਇੰਨੀ ਤੱਕ ਲੈ ਛੁੱਟੀ ਜਿਹਦੇ ਨਾਲ ਉਹਦੇ ਨਾਲ ਆ ਨਹੀਂ ਸਕਦਾ ਨਾਲ ਬੈਠਿਆ ਨਾਲ ਛੋਕੀਛ ਬਣਿਆ ਤਾਂ ਜੇ ਲੱਤਾਂ ਮਾਰਦੀ ਛੋਕ ਇਸ ਤਰ੍ਹਾਂ ਟੁੱਟਦਾ ਜਾਂ ਹੋਰ ਕਿਤੇ ਨਾ ਕੁਝ ਹੁੰਦਾ ਕੋਈ ਨਹੀਂ ਪਲੇਸ਼ਰੀ ਕਿੱਥੇ ਮੈਨੂੰ ਨਹੀਂ ਪਤਾ ਹੈ ਕਿ ਕਿੰਦੇ ਸਾਸੀ ਨਹੀਂ ਸੀ ਮੈਂ ਮਤਲਬ ਟੈਕ ਕਰਦੀ ਜੇ ਮਮੇ ਦਾ ਦੱਸਣ ਦੀ ਗੱਲ ਆ ਮੈਂ ਮਤਲਬ ਕਦੀ ਇੱਧਰ ਘਾਟੀ ਆਈ ਸਾਡੀ ਦੂਜੀ ਪੱਤੀ ਪੈ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਆਇਆ ਮੈਂ ਮਤਲਬ ਕਿੰਨਾ ਵਿਸ਼ਵਾਸ ਉਹਨਾਂ ਨੇ ਆਪ ਖੋਦ ਦੇਖਿਆ ਵੀ ਗਾਲ ਘਟ ਕੇ ਮਾਰੀ ਗਈ ਹੈ ਅਗੂਠੇ ਲੱਗੇ ਆਗੂਠਿਆਂ ਦੇ ਨਿਸ਼ਾਨ ਲੱਗੇ ਉਨਾਂ ਨੇ ਨਾ ਲੱਗੀ ਮਤਲਬ ਗਰਦਨ ਲੀਤੀ ਕਿ ਉਹਨਾਂ ਨੇ ਆਪ ਕੋਲ ਦੇ ਕੇ ਆਪਣੀ ਕਾਰਵਾਈ ਉਹ ਕਰਦੇ ਹੁਣ ਸਾਡੀ ਤਾਂ ਧੀ ਸੀਗੀ ਉਹ ਤਾਂ ਹੁਣ ਸਾਨੂੰ ਮਿਲਣੀ ਨਹੀਂ ਨੀ ਜਿਹੜੀ ਦੁਨੀਆ ਤੋਂ ਚਲੀ ਗਈ ਤਾਂ ਪਰ ਉਹਦਾ ਇਨਸਾਫ ਮਿਲਣਾ ਚਾਹੀਦਾ ਤੁਸੀਂ ਕਿਨੂੰ ਦੋਸ਼ੀ ਬਣ ਅਸੀਂ ਤਾਂ ਹੁਣ ਇਹਨਾਂ ਨੂੰ ਘਰ ਆਲੇ ਨੂੰ ਦੋਸ਼ੀ ਮੰਨਦੇ ਪਰ ਉਹਨੇ ਨੂੰ ਦੋਸ਼ੀ ਮੰਨਦੇ ਜਿਹੜਾ ਪਗੜਾ ਹੋ ਗਿਆ ਇਸ ਟਾਈਮ ਜੇ ਉਹਨੇ ਮਤਲਬ ਇਹ ਕੰਮ ਕੀਤਾ ਸੀ ਫਿਰ ਇੱਥੇ ਰਹਿੰਦਾ ਕਿ ਭੱਜਣ ਦੀ ਕੀ ਜ਼ਰੂਰਤ ਸੀ ਕੀ ਮੰਗ ਕਰਦੇ ਕਸੀ ਹੋਈ ਮਾਂ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪੁੱਤ ਜੀ ਮਮਾ ਕਿੱਥੇ ਆ? ਹੈ? ਪਤਾ ਨਹੀਂ। ਮਮਾ ਨੇ ਗੱਲ ਹੋਈ ਗੱਲ ਕੋਈ। ਹੁੰਦਾ ਨਹੀਂ। ਰਾਜ ਮਿਲizie ਮਮਾ ਕੀ ਗੱਲਬਾਤ ਕੀਤੀ ਹੈ ਬੋਲ ਨੀ ਇਹ ਮੌੜਪਦੇਸ਼ ਤੋਂ ਆਇਆ ਸੀ ਇਟਲੀ ਤੋਂ ਅਮਰਿਤਪਾਲ ਸਿੰਘ ਉਹਦੀ ਵਾਈਫ ਸੀ ਆਪਣੇ ਅਮਰਿਤਪਾਲ ਦੀ ਰਾਜਵੀਰ ਕੌਰ ਕਈ ਸਾਲੇ ਜਾਈਦੀ ਤੇ ਤਾਂ ਵੈਸੇ ਤਾਂ ਉਹਨਾਂ ਨੇ 10 ਸਾਲ ਸੀ ਪਹਿਲਾਂ ਕਿ ਇਹਨੇ ਸੁਸਾਈਡ ਕੀਤਾ ਪਰ ਮੌਕੇ ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਉਹ ਸਾਹਮਣੇ ਹੁੰਦੀ ਕਿ ਇਸ ਲੜਕੀ ਦਾ ਮਰਡਰ ਕੀਤਾ ਇਹਦੇ ਹਸਬੰਦ ਨੇ ਕੀਤਾ ਲੱਗਦਾ ਕਿੰਨੀ ਕਿਸਾਰੇ ਦੀ ਏਜ ਸੀ ਕਿ 28 ਸਾਲ 28 ਸਾਲ ਕੋਈ ਸੁਸਾਇਸਾਈਡ ਨੋਟ ਵੀ ਸਾਹਮਣੇ ਆਇਆ ਨਹੀਂ ਬਿਲਕੁਲ ਪਰਿਵਾਰ ਨੇ মিডিਆ ਨੂੰ ਇੱਕ ਸੁਸਾਇਸਾਈਡ ਨੋਟ ਦਿੱਤਾ ਹੈਗਾ ਜਿਹਦੇ ਵਿੱਚ ਉਹਨਾਂ ਨੇ ਕਿ ਦੱਸਿਆ ਵੀ ਮੇਰੇ ਸਾਸੋਰੇ ਦਾ ਕੋਈ ਕਸੂਰ ਨਹੀਂ ਹੈਗਾ ਮੇਰੇ ਨਹੀਂ ਗੱਲ ਧਿਆਨ ਚ ਨਹੀਂ ਮੈਂ ਦੱਸਿਆ ਕਿਸ ਨੇ ਉਹਦੀ ਤੁਸੀਂ ਉਹ ਸੁਸਾਇਸਾਈਡ ਨੋਟ ਦੀ ਪੜਤਾਲ ਕਰੋਗੇ ਜੀ ਜੇ ਮੈਨੂੰ ਇਸ ਬਾਰੇ ਮੇਰੇ ਧਿਆਨ ਚ ਗੱਲ ਲਾਉਗੀ ਤਾਂ ਮੈਂ ਜ਼ਰੂਰ ਕਰੂੰਗਾ ਜੀ ਠੀਕ ਹੈ ਜੀ ਦੇਖ ਕਿੰਨਾ ਲੋਕ ਕਦੇ ਹੁਣ ਸਰਕਾਰ ਕਾਰਵਾਈ ਕਰ ਰਹੀ ਹੈ ਅਜੇ ਸਟੇਟਮੈਂਟ ਲਿਖਣੀ ਹੈ ਜੀ ਇਹਨਾਂ ਨੂੰ ਜਿਹਦਾ ਲਿਖਣਗੇ ਕਰਦਿਆਂਗੇ ਇਹ ਪਤੀ ਜਿਹੜਾ ਫਤੌੜਾ ਹੈ ਜੀ ਉਹ ਸਿਰੇ 4.5 ਹੀ ਨਿਕਲਣਗੇ ਸੀ ਸਾਨੂੰ ਤਾਂ ਮੈਸੇਜ ਲੇਟ ਓਵਰ ਮੈਲੇ 3:00 ਵਜੇ ਮਿਲਿਆ ਪਰਵਾਹ ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਹੁਣ ਨਾਲ ਅਸੀਂ ਕਿਸੇ ਨੂੰ ਨਹੀਂ ਲੈ ਕੇ ਜਾਦੇ ਹਾਂ ਜੀ ਹਾਂ ਜੀ